ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਆਪਾਂ ਆਪਣੀ ਕਹਾਣੀ ਮਤਰੇਈ ਮਾਂ ਦਾ ਪਿਆਰ ਭਾਗ ਛੇਵਾਂ ਲੈ ਕੇ ਹਾਜ਼ਰ ਹਾਂ। ਜਿਸ ਨੇ ਇਹ ਪਹਿਲਾਂ ਵਾਲੇ ਭਾਗ ਨਹੀਂ ਸੁਣੇ, ਉਹ ਇਸ ਕਹਾਣੀ ਦੇ ਪਹਿਲੇ ਭਾਗ ਚੈਨਲ ਤੇ ਜਾ ਕੇ ਸੁਣ ਸਕਦੇ ਆ, ਕਿਉਂਕਿ ਜੇ ਆਪਾਂ ਪਹਿਲਾਂ ਵਾਲੇ ਭਾਗ ਸੁਣਾਂਗੇ ਫੇਰ ਹੀ ਆਪਾਂ ਨੂੰ ਇਸ ਭਾਗ ਦੀ ਸਮਝ ਆਊਗੀ। ਇਸ ਲਈ ਇਸ ਕਹਾਣੀ ਦੇ ਭਾਗ 1 ਤੋਂ ਲੈ ਕੇ 5 ਤੱਕ ਪਹਿਲਾਂ ਹੀ ਚੈਨਲ ਤੇ ਅਪਲੋਡ ਕੀਤੇ ਗਏ ਨੇ। ਅੱਜ ਆਪਾਂ ਸ਼ੁਰੂ ਕਰਦੇ ਹਾਂ ਛੇਵਾਂ ਭਾਗ। ਜਿਵੇਂ ਸਾਨੂੰ ਪਿਛਲੇ ਭਾਗਾਂ ਦੇ ਵਿੱਚ ਪਤਾ ਲੱਗਿਆ ਕਿ ਗੁਰਦੇਵ ਸਿੰਘ ਦੇ ਘਰ ਇੱਕ ਬੇਟੇ ਨੇ ਜਨਮ ਲਿਆ। ਉਹਨੇ ਦੋ ਤਿੰਨ ਵਿਆਹ ਕੀਤੇ, ਪਰ ਉਹਦੇ ਘਰ ਵਿੱਚ ਅਜੇ ਤੱਕ ਕੋਈ ਬੱਚਾ ਨਹੀਂ ਸੀ ਹੋਇਆ। ਤੇ ਦੂਸਰੀਆਂ ਜਿਹੜੀਆਂ ਦੋ ਪਤਨੀਆਂ ਸੀ, ਉਹਨਾਂ ਨਾਲ ਵੀ ਅਣਬਣ ਹੋਣ ਕਰਕੇ ਉਹ ਵੀ ਆਪਣੇ ਪੇਕੇ ਚਲੀਆਂ ਗਈਆਂ ਸੀ। ਤੇ ਇਹ ਜਿਹੜੀ ਰਾਜ ਕੌਰ ਸੀ, ਇਹ ਚਰਨ ਕੌਰ ਦੇ ਮਾਮਾ ਜੀ ਦੀ ਧੀ ਸੀ ਤੇ ਉਹਨੇ ਆਪਣੇ ਹੱਥੀਂ ਆਪਣੇ ਪਤੀ ਦਾ ਇਹਦੇ ਨਾਲ ਵਿਆਹ ਕੀਤਾ ਸੀ। ਰਾਜ ਕੌਰ ਦੀ ਕੁੱਖੋਂ ਇੱਕ ਬੇਟਾ ਜਨਮ ਲੈਂਦਾ ਤੇ ਉਹ ਜਦੋਂ ਬੇਟਾ ਹੁੰਦਾ ਤਾਂ ਗੁਰਦੇਵ ਸਿੰਘ ਉਹਨੂੰ ਚਰਨ ਸਿੰਘ ਦੀ ਝੋਲੀ ਪਾ ਦਿੰਦਾ ਤੇ ਕਹਿੰਦਾ ਕਿ ਰਾਜ ਕੌਰ ਹਜੇ ਛੋਟੀ ਆ, ਉਹਨੂੰ ਬੱਚੇ ਸਾਂਭਣ ਦਾ ਪਤਾ ਨਹੀਂ, ਇਸ ਲਈ ਇਸ ਬੱਚੇ ਨੂੰ ਤੂੰ ਹੀ ਸਾਂਭੇਂਗੀ। ਜਦੋਂ ਚਰਨ ਕੌਰ ਉਸ ਬੱਚੇ ਨੂੰ ਚੁੱਕਦੀ ਆ ਤਾਂ ਉਹਨੂੰ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਇੱਕ ਬੱਚੇ ਖਾਤਰ ਉਹਨੇ ਆਪਣੇ ਸ਼ਰੀਕਾਂ ਦੇ ਬਹੁਤ ਤਾਅਨੇ ਮਿਹਣੇ ਲਏ ਹੁੰਦੇ ਆ। ਚਰਨ ਕੌਰ ਬਹੁਤ ਖੁਸ਼ ਰਹਿੰਦੀ ਸੀ। ਹੁਣ ਘਰ ਦੇ ਵਿੱਚ ਚਰਨ ਕੌਰ ਸੀ ਜਿਹੜੀ, ਉਹ ਬੱਚੇ ਨੂੰ ਸਾਂਭਦੀ ਸੀ ਤੇ ਰਾਜ ਕੌਰ ਸਾਰੇ ਕੰਮ ਕਰਦੀ ਸੀ। ਰਾਜ ਕੌਰ ਬਸ ਬੱਚੇ ਨੂੰ ਉਦੋਂ ਚੁੱਕਦੀ ਜਦੋਂ ਉਹਨੂੰ ਦੁੱਧ ਪਿਲਾਉਣਾ ਹੁੰਦਾ। ਰਾਜ ਕੌਰ ਨੂੰ ਵੀ ਇਹ ਸੌਖਾ ਲੱਗਦਾ ਸੀ, ਕਿਉਂਕਿ ਉਹਨੂੰ ਬੱਚੇ ਸਾਂਭਣੇ ਔਖੇ ਲੱਗਦੇ ਸੀ। ਇਸ ਕਰਕੇ ਉਹ ਕਹਿੰਦੀ ਸੀ ਕਿ ਮੈਂ ਕੰਮ ਹੀ ਕਰ ਲੂੰ, ਤੁਸੀਂ ਬਸ ਇਹਨੂੰ ਚੁੱਕੀ ਰੱਖੋ। ਵੈਸੇ ਵੀ ਉਹਨਾਂ ਦੇ ਘਰ ਮਸਾਂ ਬੱਚਾ ਹੋਇਆ ਸੀ ਤੇ ਉਹ ਵਸਾਹ ਨਹੀਂ ਕਰਦੇ ਸੀ ਆਪਣੇ ਬੱਚੇ ਦਾ। ਗੁਰਦੇਵ ਸਿੰਘ ਵੀ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦਾ। ਉਹਨੇ ਬਹੁਤ ਖੁਸ਼ੀ ਮਨਾਈ, ਲਾਗੀਆਂ ਨੂੰ ਉਹਨੇ ਲਾਗ ਦਿੱਤੇ, ਹਰ ਇੱਕ ਦੋਸਤ ਨੂੰ ਪਾਰਟੀ ਕੀਤੀ, ਪੂਰੀਆਂ ਵਧਾਈਆਂ ਵੰਡੀਆਂ, ਕਿਉਂਕਿ ਇੰਨੇ ਸਾਲਾਂ ਬਾਅਦ ਉਹਨਾਂ ਦੇ ਘਰ ਵਿੱਚ ਮਸਾਂ ਬੱਚੇ ਦੀਆਂ ਜਿਹੜੀਆਂ ਕਿਲਕਾਰੀਆਂ ਗੂੰਜਣ ਲੱਗੀਆਂ ਸੀ। ਉਹਨਾਂ ਨੇ ਬੱਚੇ ਦਾ ਨਾਮ ਸੁਖਜੀਤ ਸਿੰਘ ਰੱਖਿਆ। ਸੁਖਜੀਤ ਸਿੰਘ ਹੌਲੀ-ਹੌਲੀ ਵੱਡਾ ਹੋਣ ਲੱਗਿਆ। ਜਦੋਂ ਉਹ 3-4 ਸਾਲਾਂ ਦਾ ਹੋਇਆ ਤਾਂ ਉਹ ਬਹੁਤ ਜਿੱਦੀ ਸੁਭਾਅ ਦਾ ਸੀ, ਪਰ ਗੁਰਦੇਵ ਸਿੰਘ ਤੇ ਚਰਨ ਕੌਰ ਉਹਨੂੰ ਕੁਝ ਵੀ ਨਹੀਂ ਕਹਿੰਦੇ ਸੀ। ਰਾਜ ਕੌਰ ਨੇ ਤਾਂ ਕਦੇ ਉਹਨੂੰ ਚੱਕਿਆ ਨਹੀਂ ਸੀ ਜ਼ਿਆਦਾ ਤੇ ਨਾ ਹੀ ਉਹਨੂੰ ਕਦੇ ਆਪਣੇ ਨਾਲ ਪਾਇਆ ਸੀ। ਉਹਨੂੰ ਹਮੇਸ਼ਾ ਚਰਨ ਕੌਰ ਹੀ ਸਾਂਭਦੀ ਸੀ। ਜਦੋਂ ਸੁਖਜੀਤ 4 ਸਾਲ ਦਾ ਹੋਇਆ ਤਾਂ ਰਾਜ ਕੌਰ ਫਿਰ ਮਾਂ ਬਣਨ ਵਾਲੀ ਸੀ। ਇਸੇ ਤਰ੍ਹਾਂ ਦਿਨ ਲੰਘਦੇ ਗਏ ਤੇ ਉਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਆ। ਜਦੋਂ ਰਾਜ ਕੌਰ ਦੀ ਕੁੱਖੋਂ ਬੇਟੀ ਹੋਈ ਤਾਂ ਜਿਹੜਾ ਗੁਰਦੇਵ ਸਿੰਘ ਆ, ਉਹ ਬਹੁਤ ਖੁਸ਼ ਹੋਇਆ ਤੇ ਉਹ ਆਪਣੀ ਪਤਨੀ ਚਰਨ ਕੌਰ ਨੂੰ ਕਹਿੰਦਾ ਵੀ ਹੁਣ ਤੂੰ ਰੋਇਆ ਨਾ ਕਰ, ਵੀ ਦੇਖ ਹੁਣ ਤਾਂ ਆਪਣੀ ਮਰੀ ਹੋਈ ਧੀ ਵਾਪਸ ਆ ਗਈ। ਉਹਨੇ ਕਿਹਾ ਕਿ ਇਹ ਆਪਣੀ ਸੁਰਜੀਤ ਕੌਰ ਹੀ ਵਾਪਸ ਆ ਗਈ।
ਤੇ ਉਹਨਾਂ ਨੇ ਉਸ ਕੁੜੀ ਦਾ ਨਾਮ ਸੁਖਰੀਤ ਕੌਰ ਰੱਖਿਆ। ਜਿਹੜਾ ਸੁਖਜੀਤ ਸੀ, ਉਹ ਵੀ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ। ਹੁਣ ਚਰਨ ਕੌਰ ਤਾਂ ਆਪਣੀ ਜਿਹੜੀ ਸੁਖਰੀਤ ਧੀ ਆ, ਉਹਨੂੰ ਵੇਖ-ਵੇਖ ਜਿਉਂਦੀ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਸਾਡੀ ਸੁਰਜੀਤ ਕੌਰ ਸੱਚੀਂ ਵਾਪਸ ਆ ਗਈ। ਚਰਨ ਕੌਰ ਆਪਣੀ ਧੀ ਸੁਖਰੀਤ ਦੇ ਚਿਹਰੇ ਵਿੱਚੋਂ ਹਮੇਸ਼ਾ ਆਪਣੀ ਮਰੀ ਹੋਈ ਧੀ ਸੁਰਜੀਤ ਕੌਰ ਦਾ ਚਿਹਰਾ ਵੇਖਦੀ ਆ, ਕਿਉਂਕਿ ਸੁਖਰੀਤ ਤੇ ਸੁਰਜੀਤ ਦੇ ਨੈਣ ਨਕਸ਼ ਆ ਜਿਹੜੇ, ਉਹ ਬਿਲਕੁਲ ਮਿਲਦੇ ਜੁਲਦੇ ਸੀ ਤੇ ਉਹਨਾਂ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਇਹ ਸਾਡੀ ਮਰੀ ਹੋਈ ਧੀ ਵਾਪਸ ਆ ਗਈ। ਗੁਰਦੇਵ ਸਿੰਘ ਵੀ ਆਪਣੀ ਧੀ ਦਾ ਬਿਲਕੁਲ ਵਸਾਹ ਨਹੀਂ ਕਰਦਾ ਸੀ। ਉਹ ਆਪਣੀ ਧੀ ਨੂੰ ਆਪਣੇ ਪੁੱਤ ਨਾਲੋਂ ਵੀ ਵੱਧ ਪਿਆਰ ਕਰਦਾ ਸੀ। ਹੁਣ ਗੁਰਦੇਵ ਸਿੰਘ ਸੀ ਜਿਹੜਾ, ਉਹਨੇ ਬੱਸ ਚਲਾਉਣੀ ਬੰਦ ਕਰਤੀ ਸੀ, ਕਿਉਂਕਿ ਉਹਦੇ ਕੋਲ ਬਹੁਤ ਪੈਸਾ ਸੀ ਤੇ ਉਹਦੀ ਜ਼ਮੀਨ ਜਾਇਦਾਦ ਵੀ ਚੰਗੀ ਸੀ। ਹੁਣ ਉਹਨੇ ਕਿਸੇ ਪ੍ਰਾਈਵੇਟ ਬੱਸ ਵਿੱਚ ਆਪਣਾ ਹਿੱਸਾ ਪਾ ਲਿਆ ਸੀ ਤੇ ਉਸੇ ਹਿੱਸੇ 'ਚੋਂ ਉਹਨੂੰ ਬੱਸ ਜਿੰਨੀ ਕਮਾਈ ਆ ਜਾਂਦੀ ਸੀ ਤੇ ਉਹ ਜਿਹੜੀ ਰਹਿੰਦੀ ਉਮਰ ਆ, ਆਪਣੇ ਬੱਚਿਆਂ ਦੇ ਵਿੱਚ ਰਹਿ ਕੇ ਗੁਜ਼ਾਰਨਾ ਚਾਹੁੰਦਾ ਸੀ। ਜਿਹੜੀ ਚਰਨ ਕੌਰ ਸੀ, ਉਹ ਆਪਣੇ ਪਤੀ ਨਾਲ ਖੇਤ ਦਾ ਕੰਮ ਵੀ ਕਰਵਾਉਂਦੀ ਸੀ ਤੇ ਡੰਗਰਾਂ ਪਸ਼ੂਆਂ ਦਾ ਵੀ ਕੰਮ ਉਹੀ ਕਰਦੀ ਸੀ। ਰਾਜ ਕੌਰ ਸੀ ਜਿਹੜੀ, ਉਹ ਘਰ ਦੇ ਚੁੱਲ੍ਹੇ ਚੌਂਕੇ ਨੂੰ ਸਾਂਭਦੀ ਸੀ। ਇਸੇ ਤਰ੍ਹਾਂ ਸਾਰਾ ਪਰਿਵਾਰ ਵਧੀਆ ਖੁਸ਼ ਰਹਿੰਦਾ ਸੀਗਾ। ਗੁਰਦੇਵ ਸਿੰਘ ਸੀ ਜਿਹੜਾ, ਉਹ ਰਾਜ ਕੌਰ ਦਾ ਬਹੁਤ ਧੰਨਵਾਦ ਕਰਦਾ ਸੀ ਤੇ ਉਹਨੂੰ ਭਾਗਾਂ ਵਾਲੀ ਸਮਝਦਾ ਸੀ। ਭਾਵੇਂ ਕਿ ਬੱਚੇ ਹੋਣੇ ਹੈ ਨਾ ਪਰਮਾਤਮਾ ਦੀ ਦੇਣ ਆ, ਪਰ ਫਿਰ ਵੀ ਉਹ ਕਹਿੰਦਾ ਸੀ ਕਿ ਰਾਜ ਕੌਰ ਨੇ ਮੇਰੇ ਵੰਸ਼ ਨੂੰ ਅੱਗੇ ਤੋਰਿਆ ਤੇ ਰਾਜ ਕੌਰ ਆ ਜਿਹੜੀ, ਇਹਨੇ ਮੇਰੇ ਘਰ ਨੂੰ ਭਾਗ ਲਾਏ ਆ। ਇਸ ਕਰਕੇ ਉਹ ਉਹਦਾ ਬਹੁਤ ਖਿਆਲ ਰੱਖਦਾ ਸੀ। ਤੇ ਚਰਨ ਕੌਰ ਨੇ ਵੀ ਕਦੇ ਰਾਜ ਕੌਰ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ, ਕਿਉਂਕਿ ਭਾਵੇਂ ਉਹ ਉਹਦੀ ਸੌਕਣ ਸੀ, ਪਰ ਇੱਕ ਪਾਸੇ ਉਹ ਉਹਦੇ ਮਾਮੇ ਦੀ ਧੀ ਵੀ ਸੀ। ਤੇ ਰਾਜ ਕੌਰ ਨੇ ਵੀ ਚਰਨ ਕੌਰ ਤੇ ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਸੀ, ਕਦੇ ਉਹਨੂੰ ਕਿਸੇ ਕੰਮ ਨੂੰ ਨਹੀਂ ਕਿਹਾ ਸੀ। ਚਰਨ ਕੌਰ ਆਪਣੀ ਮਰਜ਼ੀ ਨਾਲ ਜਿੰਨਾ ਕੰਮ ਕਰਦੀ ਸੀ, ਬਸ ਉਹੀ ਕਰਦੀ ਸੀ। ਪਰ ਚਰਨ ਕੌਰ ਵੀ ਕਦੇ ਵਿਹਲੀ ਨਹੀਂ ਬੈਠੀ ਸੀ। ਉਹਨੇ ਕਦੇ ਇਹ ਨਹੀਂ ਸੀ ਸੋਚਿਆ ਕਿ ਮੈਂ ਕਿਉਂ ਕੰਮ ਕਰਾਂ। ਉਹ ਬਰਾਬਰ ਕੰਮ ਕਰਦੀ ਰਹਿੰਦੀ ਸੀ। ਉਹਨਾਂ ਦਾ ਘਰ ਦਾ ਗੁਜ਼ਾਰਾ ਬਹੁਤ ਸੋਹਣਾ ਚੱਲਦਾ ਸੀ। ਜਦੋਂ ਗੁਰਦੇਵ ਸਿੰਘ ਬੱਸ ਤੋਂ ਹਟ ਗਿਆ ਤਾਂ ਉਹਨਾਂ ਨੇ ਇੱਕ ਨੌਕਰ ਰੱਖ ਲਿਆ। ਉਹਨੂੰ ਲਾ ਕੇ ਉਹ ਖੇਤੀਬਾੜੀ ਕਰਦਾ ਤੇ ਡੰਗਰ ਪਸ਼ੂਆਂ ਦੇ ਕੰਮ ਵੀ ਕਰਦਾ ਸੀ। ਹੁਣ ਦੋ ਬੱਚੇ ਸੀ ਹੈ ਨਾ, ਦੋ ਬੱਚੇ ਸਾਂਭਣੇ ਕਿਹੜਾ ਸੌਖੇ ਹੁੰਦੇ ਆ, ਇਸ ਲਈ ਚਰਨ ਕੌਰ ਸੀ ਜਿਹੜੀ, ਉਹ ਬੱਚਿਆਂ ਨੂੰ ਸੰਭਾਲਦੀ ਸੀ। ਹੁਣ ਗੁਰਦੇਵ ਸਿੰਘ ਨੇ ਸੋਚਿਆ ਕਿ ਮੇਰਾ ਜਿਹੜਾ ਇਹ ਘਰ ਆ, ਇਹ ਛੋਟਾ ਗਾ। ਭਾਵੇਂ ਕਿ ਜਦੋਂ ਸਾਰੇ ਪਿੰਡ ਦੇ ਘਰ ਕੱਚੇ ਸੀ ਤਾਂ ਗੁਰਦੇਵ ਸਿੰਘ ਦਾ ਵਿਹੜਾ ਕਿਤੋਂ ਵੀ ਕੱਚਾ ਨਹੀਂ ਸੀ, ਸਾਰਾ ਘਰ ਉਹਦਾ ਪੱਕਾ ਸੀ। ਪਰ ਉਹਨੂੰ ਇਹ ਲੱਗਦਾ ਸੀ ਵੀ ਜਿਹੜੇ ਮੇਰੇ ਬੱਚੇ ਆ, ਉਹ ਇਸ ਛੋਟੇ ਜਿਹੇ ਘਰ 'ਚ ਉਹਨਾਂ ਨੂੰ ਮਤਲਬ ਐਂ ਲੱਗਦਾ ਹੋਊਗਾ ਵੀ ਘਰ ਭੀੜਾ ਗਾ। ਤੇ ਉਹਦੇ ਕੋਲੇ ਨਾ ਬਾਹਰ-ਬਾਹਰ ਪਿੰਡ ਦੇ ਇੱਕ ਵਧੀਆ ਖੁੱਲ੍ਹੀ ਜਗ੍ਹਾ ਸੀ, ਉੱਥੇ ਉਹਨੇ ਦੋ ਕਮਰੇ ਪਾ ਲਏ। ਉਹ ਰਾਜ ਮਿਸਤਰੀ ਦਾ ਕੰਮ ਜਾਣਦਾ ਸੀ, ਇਸ ਲਈ ਉਹਨੇ ਉਹ ਕਮਰੇ ਆਪ ਹੀ ਪਾ ਲਏ ਤੇ ਇੱਕ ਵੱਡਾ ਜਿਹੜਾ ਉਹਦੇ ਆਸੇ-ਪਾਸੇ ਚਾਰ ਦੀਵਾਰੀ ਕਰ ਲਈ। ਤੇ ਹੌਲੀ-ਹੌਲੀ ਉਹਨੂੰ ਇਹ ਸੀ ਵੀ ਮੈਂ ਫਲਾਂ ਦੇ ਤੇ ਫੁੱਲਾਂ ਦੇ ਬੂਟੇ ਲਾ ਕੇ ਵਧੀਆ ਘਰ ਬਣਾਊਂਗਾ। ਤੇ ਹੁਣ ਰਾਜ ਕੌਰ ਆ ਜਿਹੜੀ, ਉਹ ਤੀਸਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਤੀਸਰਾ ਬੱਚਾ ਰਾਜ ਕੌਰ ਦੀ ਕੁੱਖੋਂ ਬੇਟਾ ਜਨਮ ਲੈਂਦਾ ਤੇ ਗੁਰਦੇਵ ਸਿੰਘ ਤੇ ਚਰਨ ਕੌਰ ਨੇ ਇਸ ਬੇਟੇ ਦੀ ਵੀ ਓਨੀ ਖੁਸ਼ੀ ਮਨਾਈ ਜਿੰਨੀ ਪਹਿਲਾਂ ਦੋ ਬੱਚਿਆਂ ਦੀ ਮਨਾਈ ਸੀ।
ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਸੀ, ਕਿਉਂਕਿ ਉਹਨਾਂ ਦੇ ਘਰ ਵਿੱਚ ਬਹੁਤ ਰੌਣਕਾਂ ਲੱਗ ਗਈਆਂ ਸੀ। ਤੇ ਗੁਰਦੇਵ ਸਿੰਘ ਆਪਣੇ ਸ਼ਰੀਕਾਂ ਦਾ ਤੇ ਆਸੇ-ਪਾਸੇ ਦੇ ਲੋਕਾਂ ਦਾ ਵਸਾਹ ਨਹੀਂ ਕਰਦਾ ਸੀ, ਕਿਉਂਕਿ ਉਹਦੇ ਘਰ ਮਸਾਂ ਬੱਚਾ ਹੋਇਆ ਸੀ ਤੇ ਉਹ ਆਪਣੀ ਜਿਹੜੀ ਮਾਸੀ ਚਾਚੀ ਸੀ, ਉਹਦਾ ਤਾਂ ਬਿਲਕੁਲ ਵੀ ਵਸਾਹ ਨਹੀਂ ਕਰਦਾ ਸੀ ਤੇ ਉਹਦਾ ਆਪਣੇ ਬੱਚਿਆਂ ਤੇ ਪਰਛਾਵਾਂ ਵੀ ਨਹੀਂ ਪੈਣ ਦਿੰਦਾ ਸੀ। ਉਹ ਆਪਣੇ ਬੱਚਿਆਂ ਨੂੰ ਬਸ ਘਰੇ ਹੀ ਰੱਖਦੇ ਸੀ, ਜਿਸ ਕਰਕੇ ਗੁਰਦੇਵ ਸਿੰਘ ਨੇ ਬੱਸ ਵੇਚਤੀ ਸੀ। ਉਹਨੂੰ ਇਹ ਸੀ ਕਿ ਮੈਂ ਆਪਣੇ ਬੱਚੇ ਪੂਰੇ ਪਿਆਰ ਨਾਲ ਤੇ ਚਾਵਾਂ ਲਾਡਾਂ ਨਾਲ ਪਾਲਾਂ, ਵੀ ਮੈਂ ਆਪਣੇ ਬੱਚਿਆਂ ਦੇ ਵਿੱਚ ਬਹਿ ਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਗੁਜ਼ਾਰਾਂ, ਕਿਉਂਕਿ ਪੈਸੇ ਦੀ ਤਾਂ ਕੋਈ ਕਮੀ ਨਹੀਂ ਸੀ, ਜ਼ਮੀਨ ਸੀ ਵਾਹਵਾ ਤੇ ਉੱਧਰੋਂ ਜਿਹੜੀ ਬੱਸ ਦੇ ਵਿੱਚ ਹਿੱਸਾ ਪਾਇਆ ਸੀ, ਉੱਧਰੋਂ ਕਮਾਈ ਆ ਜਾਂਦੀ ਸੀ। ਇਸ ਕਰਕੇ ਉਹ ਆਪਣੇ ਬੱਚਿਆਂ ਤੇ ਖੁੱਲ੍ਹਾ ਖਰਚ ਕਰਦਾ ਸੀ। ਜਦੋਂ ਉਹਦੇ ਘਰ ਤੀਜਾ ਬੱਚਾ ਹੋਇਆ ਤਾਂ ਉਹ ਆਪਣੇ ਨਵੇਂ ਘਰ ਦੇ ਵਿੱਚ ਸ਼ਿਫਟ ਹੋ ਗਿਆ। ਉੱਥੇ ਉਹਨੇ ਬਹੁਤ ਸੋਹਣੇ ਫੁੱਲ ਬੂਟੇ ਲਾਏ, ਫਲਾਂ ਦੇ ਦਰਖਤ ਵੀ ਲਾਏ ਤੇ ਵਿਹੜਾ ਪੂਰਾ ਖੁੱਲ੍ਹਾ ਸੀ। ਉਹਦੇ ਤਿੰਨੋਂ ਬੱਚੇ ਉਸ ਵਿਹੜੇ ਵਿੱਚ ਹੱਸਦੇ ਖੇਡਦੇ ਭੱਜੇ ਫਿਰਦੇ ਰਹਿੰਦੇ। ਗੁਰਦੇਵ ਸਿੰਘ ਤੇ ਚਰਨ ਕੌਰ ਆਪਣੇ ਬੱਚਿਆਂ ਨੂੰ ਵੇਖ-ਵੇਖ ਕੇ ਬੜਾ ਖੁਸ਼ ਹੁੰਦੇ ਤੇ ਉਹ ਗੱਲਾਂ ਕਰਦੇ ਵੀ ਕਿੱਥੇ ਤਾਂ ਸ਼ਰੀਕ ਆਪਾਂ ਨੂੰ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੀ ਜ਼ਮੀਨ ਤਾਂ ਅਸੀਂ ਸਾਂਭਣੀ ਆ, ਵੀ ਹੁਣ ਤਾਂ ਸੁੱਖ ਨਾਲ ਆਪਣੇ ਤਿੰਨ ਤਿੰਨ ਬੱਚੇ ਹੋ ਗਏ। ਰਾਜ ਕੌਰ ਸੀ ਜਿਹੜੀ, ਉਹ ਚਰਨ ਕੌਰ ਤੇ ਗੁਰਦੇਵ ਸਿੰਘ ਨੂੰ ਖੁਸ਼ ਵੇਖ ਕੇ ਖੁਸ਼ ਹੁੰਦੀ ਸੀ। ਜਿਵੇਂ ਉਹਨਾਂ ਦੇ ਪਰਿਵਾਰ ਦੇ ਵਿੱਚ ਪਰਮਾਤਮਾ ਆਪ ਹੀ ਵਸਦਾ ਹੋਵੇ। ਕਦੇ ਉਹਨਾਂ ਨੇ ਇੱਕ ਦੂਜੇ ਦਾ ਕੋਈ ਸ਼ਰੀਕਾ ਨਹੀਂ ਕੀਤਾ ਸੀ ਤੇ ਵਧੀਆ ਇੱਕ ਦੂਜੇ ਨਾਲ ਰਹਿੰਦੇ ਸੀਗੇ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਆਪਾਂ ਕੱਲ੍ਹ ਲੈ ਕੇ ਆਵਾਂਗੇ। ਹੁਣ ਇਸ ਕਹਾਣੀ ਦੇ ਆਪਾਂ ਸਿਰਫ ਦੋ ਹੀ ਭਾਗ ਕਰਾਂਗੇ ਤੇ ਉਹ ਆਪਾਂ 3-4 ਦਿਨਾਂ ਬਾਅਦ ਅਪਲੋਡ ਕਰਾਂਗੇ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਪੂਰੀ ਕਹਾਣੀ ਜੇਕਰ ਤੁਸੀਂ ਪੂਰੀ ਕਹਾਣੀ ਸੁਣਨੀ ਹੈ ਤਾਂ ਤੁਸੀਂ ਭਾਗ 1 ਤੋਂ ਲੈ ਕੇ ਲਗਾਤਾਰ ਸੁਣਿਓ, ਕਿਉਂਕਿ ਇਸ ਤਰ੍ਹਾਂ ਜੇ ਤੁਸੀਂ ਅੱਜ ਦਾ ਭਾਗ ਸੁਣੋਗੇ ਤਾਂ ਤੁਹਾਨੂੰ ਸਮਝ ਨਹੀਂ ਆਉਣੀ। ਜੇ ਇਸ ਕਹਾਣੀ ਨੂੰ ਸਮਝਣਾ ਤਾਂ ਪਹਿਲੇ ਭਾਗ ਤੋਂ ਸ਼ੁਰੂ ਕਰਕੇ ਤੁਸੀਂ ਇੱਕ ਇੱਕ ਕਰਕੇ ਸਾਰੇ ਭਾਗ ਸੁਣਿਓ। ਅੱਗੇ ਜਾ ਕੇ ਗੁਰਦੇਵ ਸਿੰਘ ਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ, ਉਹ ਆਪਾਂ ਅਗਲੇ ਭਾਗ ਵਿੱਚ ਦੱਸਾਂਗੇ। ਮੈਨੂੰ ਉਮੀਦ ਹੈ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਸਤਿ ਸ਼੍ਰੀ ਅਕਾਲ ਜੀ।